ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਣਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਿਹੜਾ ਵਾ ਅੱਜ ਕੋਈ ਫੇਸ ਪੈਕ ਜਾਂ ਕੋਈ ਵੀ ਇਸ ਤਰੀਕੇ ਦੇ ਨਾਲ ਫੇਸ ਨਾਲ ਰਿਲੇਟਡ ਰੈਮੇਡੀ ਨਹੀਂ ਅੱਜ ਅਸੀਂ ਲੈ ਕੇ ਆਏ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮੋਇਸਚਰਾਈਜ਼ਰ ਦੀ ਵੀਡੀਓ, ਕਿਉਂਕਿ ਫੇਸ ਪੈਕ ਜਿਹੜੇ ਆ ਉਹ ਅਸੀਂ ਕਾਫੀ ਤੁਹਾਨੂੰ ਦੇ ਚੁੱਕੇ ਆ, ਤੇ ਪੈਕ ਲਗਾਉਣ ਤੋਂ ਬਾਅਦ ਜਿਹੜਾ ਸਾਨੂੰ ਆਪਣਾ ਫੇਸ ਨੂੰ ਮੋਇਸਚਰਾਈਜ਼ ਕਰਨਾ ਪੈਂਦਾ ਹੈ। ਤੇ ਮੋਇਸਚਰਾਈਜ਼ ਅਸੀਂ ਕਿਸ ਤਰੀਕੇ ਦੇ ਨਾਲ, ਨੈਚੁਰਲ ਮੋਇਸਚਰਾਈਜ਼ਰ ਅਸੀਂ ਕਿਸ ਤਰੀਕੇ ਦੇ ਨਾਲ ਬਣਾ ਸਕਦੇ ਹਾਂ, ਤਾਂ ਜੋ ਸਾਨੂੰ ਜਿਹੜਾ ਮਾਰਕੀਟ ਵਾਲੇ ਜਿਹੜੇ ਕੈਮੀਕਲ ਵਾਲੇ ਮੋਇਸਚਰਾਈਜ਼ਰ ਉਹਨਾਂ ਦਾ ਵਰਤੋਂ ਨਾ ਕਰਨੀ ਪਵੇ, ਤੇ ਜਿਹੜਾ ਵਾ ਸਾਨੂੰ ਸਨਸਕਰੀਨ ਦਾ ਪੂਰਾ ਇਫੈਕਟ ਦਵੇ ਤੇ ਸਾਨੂੰ ਧੁੱਪ ਤੋਂ ਬਚਾ ਸਕੇ। ਤੇ ਇਹ ਜਿਹੜਾ ਵਾ ਨੈਚੁਰਲ ਸਨਸਕਰੀਨ ਵੀ ਆ, ਇਹ ਧੁੱਪ ਦੀਆਂ ਕਿਰਨਾਂ ਤੋਂ ਸਾਨੂੰ ਬਚਾਉਂਦਾ ਹੈ, ਸਾਡੀ ਸਕਿਨ ਜਿਹੜੀ ਹੈ, ਸਾਡੀ ਚਮੜੀ ਆ, ਉਹਨੂੰ ਜਿਹੜਾ ਮੋਇਸਚਰਾਈਜ਼ ਰੱਖਦਾ ਹੈ। ਤੇ ਇਹ ਅਸੀਂ ਕਿਸ ਤਰੀਕੇ ਦੇ ਨਾਲ ਬਣਾ ਸਕਦੇ ਹਾਂ, ਉਹ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਿਹੜਾ ਵਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚ ਸਕੇ, ਤੇ ਫਿਰ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ, ਅਸੀਂ ਵੀ ਤੁਹਾਡੇ ਵਾਸਤੇ ਨਵੀਂ ਨਵੀਆਂ ਨਿੱਤ ਨਵੀਆਂ ਰੈਮੇਡੀਆਂ ਲੈ ਕੇ ਆਉਂਦੇ ਆ। ਤੇ ਤੁਸੀਂ ਸਾਨੂੰ ਜਿਹੜਾ ਵਾ ਉਹ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਜਿਹੜਾ ਵਾ ਪੁੱਛ ਸਕਦੇ ਹੋ। ਤੇ ਮਲੱਠੀ ਵਾਲਾ ਮੈਂ ਸਿਰਮ ਬਣਾਇਆ ਸੀ, ਕਿਸੇ ਭੈਣ ਨੇ ਪੁੱਛਿਆ ਕਿ ਉਹਨਾਂ ਨੂੰ ਕੋਕੋਨਟ ਆਇਲ ਤੋਂ ਜਿਹੜੀ ਐਲਰਜੀ ਆ। ਤੇ ਸਿਸਟਰ, ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਕੋਨਟ ਆਇਲ ਤੋਂ ਐਲਰਜੀ ਆ ਤਾਂ ਤੁਸੀਂ ਜਿਹੜਾ ਬਦਾਮ ਦਾ ਪਿਓਰ ਤੇਲ ਲੈ ਸਕਦੇ ਹੋ ਕੋਕੋਨਟ ਆਇਲ ਦੀ ਜਗ੍ਹਾ। ਜੇ ਤੁਹਾਨੂੰ ਉਹ ਨਹੀਂ ਮਿਲਦਾ ਤਾਂ ਤੁਸੀਂ ਉਹਦੀ ਜਗ੍ਹਾ ਤੇ ਜਿਹੜਾ ਵਾ ਸ਼ੁੱਧ ਘਰ ਦਾ ਪਿਓਰ ਦੇਸੀ ਘਿਓ ਲੈ ਸਕਦੇ ਹੋ। ਮਾਰਕੀਟ ਵਾਲਾ ਨਹੀਂ ਲੈਣਾ, ਕਿਉਂਕਿ ਉਹਦੇ ਵਿੱਚ ਮਿਲਾਵਟ ਹੋ ਸਕਦੀ ਹੈ। ਘਰ ਦਾ ਬਣਿਆ ਹੋਇਆ ਸ਼ੁੱਧ ਜਿਹੜਾ ਦੇਸੀ ਘਿਓ, ਉਹ ਤੁਸੀਂ ਲੈ ਸਕਦੇ ਹੋ ਤੇ ਉਹਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ, ਉਹ ਵੀ ਫੇਸ ਵਾਸਤੇ ਬਹੁਤ ਵਧੀਆ। ਤੇ ਹਾਂਜੀ, ਅਸੀਂ ਆਪਣੇ ਟੌਪਿਕ ਤੇ ਆਉਂਦੇ ਆ, ਤੇ ਅੱਜ ਦੀ ਸਾਡੀ ਵੀਡੀਓ ਹੈ ਨੈਚੁਰਲ ਜਿਹੜੀ ਸਨਸਕਰੀਨ ਕਿਸ ਤਰ੍ਹਾਂ ਬਣਾ ਸਕਦੇ ਆ ਤੇ ਜਿਹੜਾ ਸਾਡੀ ਸਕਿਨ ਨੂੰ ਮੋਇਸਚਰਾਈਜ਼ ਕਰੇ ਤੇ ਸਾਨੂੰ ਧੁੱਪ ਤੋਂ ਬਚਾ ਸਕੇ ਗਰਮੀਆਂ ਦੇ ਵਿੱਚ। ਤੇ ਉਹਦੇ ਵਾਸਤੇ ਅਸੀਂ ਕੀ ਲੈਣਾ ਹੈ? ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਅਸੀਂ ਕੱਚ ਦਾ ਹੀ ਬਾਉਲ ਲੈਣਾ ਹੈ। ਕੱਚ ਦੀ ਅਸੀਂ ਲੈ ਲਈ ਸ਼ੀਸ਼ੀ। ਇਹ ਮੇਰੀ ਕੌਫੀ ਦੀ ਫ੍ਰੀ ਹੋਈ ਸ਼ੀਸ਼ੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇਸ ਤਰੀਕੇ ਦੀ ਕੱਚ ਦੀ ਲੈ ਲਓ, ਇਹ ਕੌਫੀ ਵਾਲੀ ਫ੍ਰੀ ਹੋਈ ਹੈ ਜਾਂ ਕੋਈ ਕਰੀਮ ਵਾਲੀ, ਜਿਹੜੀ ਵੀ ਕੱਚ ਵਾਲੀ ਫ੍ਰੀ ਹੁੰਦੀ ਹੈ, ਤੁਸੀਂ ਉਹਨੂੰ ਜਿਹੜਾ ਵਾ ਉਹ ਰੱਖ ਸਕਦੇ ਹੋ ਸਾਂਭ ਕੇ ਤੇ ਉਹਦੇ ਵਿੱਚ ਹੀ ਬਣਾਉਣੀ ਆ, ਕਿਉਂਕਿ ਅਸੀਂ ਇਹਨੂੰ ਜਿਹੜਾ ਵਾ ਸਟੋਰ ਕਰਕੇ ਰੱਖਣਾ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਐਡ ਕਰਾਂਗੇ ਅਸੀਂ ਕੋਕੋਨਟ ਆਇਲ, ਨਾਰੀਅਲ ਤੇਲ। ਜਿੰਨਾ ਕੁ ਤੁਸੀਂ ਇਹ ਮੋਇਸਚਰਾਈਜ਼ਰ ਬਣਾਉਣਾ ਹੈ ਸਨਸਕਰੀਨ, ਤੁਸੀਂ ਓਨਾ ਹੀ ਜਿਹੜਾ ਇਹਦੇ ਵਿੱਚ ਜਿਹੜਾ ਆਇਲ ਵਾ ਉਹ ਐਡ ਕਰਨਾ ਹੈ। ਇਹ ਤਕਰੀਬਨ ਦੋ ਕੁ ਚਮਚ ਮੈਂ ਲੈ ਲਿਆ ਹੈ, ਤੇ ਇਹਦੇ ਵਿੱਚ ਜਿੰਨਾ ਤੁਸੀਂ ਇਹ ਆਇਲ ਪਾਇਆ ਹੈ, ਓਨਾ ਹੀ ਤੁਸੀਂ ਇਹਦੇ ਵਿੱਚ ਜਿਹੜੀ ਆ ਐਲੋਵੀਰਾ ਜੈਲ ਪਾਉਣੀ ਹੈ। ਦੋ ਚਮਚ ਮੈਂ ਕੋਕੋਨਟ ਆਇਲ ਤਕਰੀਬਨ ਹੈਗਾ ਹੈ, ਤੇ ਦੋ ਚਮਚ ਦੇ ਲਗਭਗ ਮੈਂ ਇਹਦੇ ਵਿੱਚ ਐਲੋਵੀਰਾ ਜੈਲ ਪਾ ਲਵਾਂਗੀ।
ਮੈਂ ਮੇਜ਼ਰਮੈਂਟ ਨਹੀਂ ਕੀਤੀ, ਆਈਡੀਆ ਦੇ ਨਾਲ ਹੀ ਪਾ ਦਿੱਤਾ ਹੈ। ਤੇ ਹੁਣ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਹੈ। ਚੰਗੀ ਤਰੀਕੇ ਦੇ ਨਾਲ ਇਹਨਾਂ ਨੂੰ ਹਿਲਾਉਣਾ ਹੈ ਤੇ ਉਦੋਂ ਤੱਕ ਹਿਲਾਉਂਦੇ ਜਾਣਾ ਹੈ ਜਦੋਂ ਤੱਕ ਇਹ ਇੱਕ ਕਰੀਮੀ ਫਾਰਮ ਦੇ ਵਿੱਚ ਨਹੀਂ ਆ ਜਾਂਦਾ। ਇਹਨੂੰ ਚੰਗੀ ਤਰੀਕੇ ਦੇ ਨਾਲ ਬੀਟ ਕਰਨਾ ਹੈ ਤੇ ਇਹ ਇੱਕ ਸੌਫਟ ਜਿਹੀ ਕਰੀਮ ਦਾ ਜਿਹੜਾ ਟੈਕਸਚਰ ਵਾ ਉਹ ਲੈ ਲਵੇਗੀ। ਜਿਹੜਾ ਕੋਕੋਨਟ ਆਇਲ ਆ, ਉਹ ਸਾਡੇ ਸਕਿਨ ਦੇ ਉੱਤੇ ਜਿਹੜੇ ਦਾਗ ਧੱਬੇ ਆ ਉਹਨੂੰ ਜਿਹੜਾ ਵਾ ਉਹ ਰਿਮੂਵ ਕਰਨ ਵਿੱਚ ਹੈਲਪ ਕਰਦਾ ਹੈ, ਤੇ ਜਿਹੜੀ ਐਲੋਵੀਰਾ ਜੈਲ ਹੈ ਉਹ ਸਾਡੀ ਸਕਿਨ ਨੂੰ ਸੌਫਟ ਕਰਦੀ ਹੈ, ਮੋਇਸਚਰਾਈਜ਼ ਕਰਦੀ ਹੈ। ਤੇ ਐਲੋਵੀਰਾ ਜੈਲ ਸਾਡੇ ਸਕਿਨ ਵਾਸਤੇ, ਸਾਡੇ ਵਾਲਾਂ ਵਾਸਤੇ, ਹਰ ਇੱਕ ਚੀਜ਼ ਲਈ ਜਿਹੜੀ ਆ ਬਹੁਤ ਹੀ ਵਧੀਆ ਹੈ। ਤੇ ਇਹਦੇ ਵਾਸਤੇ ਤੁਸੀਂ ਜਿਹੜੀ ਆ ਘਰ ਵਾਲੀ ਐਲੋਵੀਰਾ ਜੈਲ ਜਿਹੜੀ ਆ ਉਹ ਨਹੀਂ ਵਰਤਣੀ, ਕਿਉਂਕਿ ਉਹ ਫਿਰ ਇੱਕ ਦੋ ਦਿਨ ਜਿਹੜਾ ਵਾ ਉਹ ਨਿਕਲਦਾ ਹੈ ਤੇ ਜ਼ਿਆਦਾ ਦਿਨ ਫਿਰ ਉਹ ਖਰਾਬ ਹੋ ਜਾਂਦੀ ਹੈ। ਤੇ ਇਹਦੇ ਵਾਸਤੇ ਜਿਹੜੀ ਤੁਸੀਂ ਇਹ ਮਾਰਕੀਟ ਵਾਲੀ ਐਲੋਵੀਰਾ ਜੈਲ ਆ ਉਹ ਉਹ ਹੀ ਯੂਜ਼ ਕਰਨੀ। ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਹਿਲਾਉਂਦੇ ਜਾਣਾ ਹੈ। ਹਾਂਜੀ, ਤੇ ਲਗਭਗ ਜਿਹੜਾ ਪੰਜ ਤੋਂ ਸੱਤ ਮਿੰਟ ਤੁਸੀਂ ਇਹਨੂੰ ਜਿਹੜਾ ਬੀਟ ਕਰਨਾ ਹੈ, ਤੇ ਉਸ ਤੋਂ ਬਾਅਦ ਇਹ ਜਿਹੜੀ ਆ ਕਰੀਮੀ ਜਿਹੇ ਟੈਕਸਚਰ ਵਿੱਚ ਆ ਜਾਵੇਗੀ ਤੇ ਇਹਦਾ ਦੇਖੋ ਕਲਰ ਜਿਹੜਾ ਵਾ ਉਹ ਚੇਂਜ ਹੋ ਜਾਵੇਗਾ। ਤੇ ਤੁਸੀਂ ਇਹਦੇ ਵਾਸਤੇ ਵਾਈਟ ਐਲੋਵੀਰਾ ਜੈਲ ਵੀ ਲੈ ਸਕਦੇ ਹੋ ਤੇ ਗ੍ਰੀਨ ਵੀ ਲੈ ਸਕਦੇ ਹੋ, ਜਿਹੜੀ ਅਵੇਲੇਬਲ ਆ ਤੁਸੀਂ ਉਹ ਹੀ ਜਿਹੜੀ ਯੂਜ਼ ਕਰ ਸਕਦੇ ਹੋ। ਤੇ ਇਹ ਜਿਹੜੀ ਆ ਬਿਲਕੁਲ ਐਨ ਮਿਕਸ ਹੋਏ ਹੋਣੇ ਚਾਹੀਦੇ ਆ, ਤੇ ਜਦੋਂ ਚੰਗੀ ਤਰੀਕੇ ਨਾਲ ਬੀਟ ਹੋ ਜਾਵੇ ਤਾਂ ਇਹ ਵਾਈਟਿਸ਼ ਜਿਹੀ ਕਲਰ ਦੇ ਵਿੱਚ, ਟੋਨ ਵਿੱਚ ਆ ਜਾਂਦੀ ਹੈ। ਤੇ ਇਹਦੇ ਵਿੱਚ ਫਿਰ ਤੁਸੀਂ ਬਾਅਦ ਵਿੱਚ ਐਡ ਕਰਨਾ ਹੈ ਦੋ ਵਿਟਾਮਿਨ ਈ ਦੇ ਕੈਪਸੂਲ, ਤੇ ਇਹ ਦੋ ਜਿਹੜੇ ਤੁਸੀਂ ਇਹਦੇ ਵਿੱਚ ਐਡ ਕਰ ਦੇਣੇ ਆ। ਤੇ ਇਹ ਵਿਟਾਮਿਨ ਈ ਦੇ ਕੈਪਸੂਲ ਐਡ ਕਰਕੇ ਫਿਰ ਤੁਸੀਂ ਇਹਨਾਂ ਨੂੰ ਜਿਹੜਾ ਵਾ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਣਾ। ਵਿਟਾਮਿਨ ਈ ਜਿਹੜਾ ਵਾ ਉਹਦੇ ਕੈਪਸੂਲ ਆ, ਇਹ ਫੇਸ ਵਾਸਤੇ ਬਹੁਤ ਹੀ ਵਧੀਆ, ਤੇ ਇਹਨੂੰ ਤੁਸੀਂ ਡਾਇਰੈਕਟ ਜਿਹੜਾ ਫੇਸ ਤੇ ਅਪਲਾਈ ਨਹੀਂ ਕਰ ਸਕਦੇ, ਇਹਨੂੰ ਕਿਸੇ ਚੀਜ਼ ਵਿੱਚ ਮਿਕਸ ਕਰਕੇ ਫੇਰ ਹੀ ਆਪਣੇ ਫੇਸ ਤੇ ਲਗਾਓ।
ਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਵਾ ਮੋਇਸਚਰਾਈਜ਼ਰ ਸਨਸਕਰੀਨ ਬਣਾ ਕੇ ਤੇ ਇਹਨੂੰ ਆਪਣੇ ਫੇਸ ਤੇ ਲਗਾ ਸਕਦੇ ਹੋ। ਤੇ ਇਹ ਬਹੁਤ ਵਧੀਆ ਜਿਹੜਾ ਸਨਸਕਰੀਨ ਮੋਇਸਚਰਾਈਜ਼ਰ ਬਣ ਕੇ ਤਿਆਰ ਹੋ ਗਿਆ ਹੈ। ਤੇ ਬਸ ਹਲਕਾ ਜਿਹਾ ਤੁਸੀਂ ਆਪਣੇ ਜਿਹੜੇ ਆ ਉਹ ਫੇਸ ਤੇ ਜਾਂ ਹੱਥਾਂ ਤੇ ਤੁਸੀਂ ਲਗਾਉਣਾ ਹੈ ਤੇ ਬਹੁਤ ਹੀ ਜ਼ਿਆਦਾ ਸ਼ਾਈਨ ਤੇ ਗਲੋ ਆਉਂਦਾ ਹੈ। ਜਦੋਂ ਵੀ ਤੁਸੀਂ ਧੁੱਪ ਦੇ ਵਿੱਚ ਬਾਹਰ ਨਿਕਲਦੇ ਹੋ, ਤੁਸੀਂ ਇਹਨੂੰ ਜਿਹੜਾ ਅਪਲਾਈ ਜ਼ਰੂਰ ਕਰੋ। ਸਵੇਰ ਦੇ ਟਾਈਮ, ਦੁਪਹਿਰ ਦੇ ਟਾਈਮ, ਸ਼ਾਮ ਨੂੰ ਤਿੰਨ ਵਾਰੀ ਇਹਨੂੰ ਅਪਲਾਈ ਜ਼ਰੂਰ ਕਰੋ। ਤੇ ਇਹਦੇ ਨਾਲ ਜਿਹੜਾ ਸੂਰਜ ਦੀਆਂ ਕਿਰਨਾਂ ਦਾ ਇਫੈਕਟ ਵਾ, ਉਹ ਬਹੁਤ ਘੱਟ ਜਿਹੜਾ ਫੇਸ ਤੇ ਪਵੇਗਾ ਤੇ ਤੁਹਾਨੂੰ ਮਾਰਕੀਟ ਤੋਂ ਮਹਿੰਗੇ ਜਿਹੜੇ ਸਨ ਸਕਰੀਨ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਪਵੇਗੀ। ਤੇ ਜਦੋਂ ਲਗਾਉਣ ਟਾਈਮ ਇਹ ਹਲਕਾ ਜਿਹਾ ਚਿਪਚਿਪਾ ਲੱਗੇਗਾ, ਬਸ ਇੱਕ ਦੋ ਮਿੰਟ ਵਿੱਚ ਇਹ ਤੁਹਾਡੀ ਸਕਿਨ ਵਿੱਚ ਐਡਜਸਟ ਹੋ ਜਾਵੇਗਾ ਤੇ ਐਨ ਸਕਿਨ ਨੂੰ ਇੱਕਦਮ ਸੌਫਟ ਕਰ ਦੇਵੇਗਾ। ਤੇ ਇਹਨੂੰ ਐਜ਼ ਏ ਮੋਇਸਚਰਾਈਜ਼ਰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਦਿਨ ਦੇ ਟਾਈਮ ਵੀ, ਰਾਤ ਦੇ ਟਾਈਮ ਵੀ। ਤੇ ਬਹੁਤ ਹੀ ਵਧੀਆ ਜਿਹੜਾ ਇਹ ਸਨਸਕਰੀਨ ਬਣ ਕੇ ਤਿਆਰ ਹੁੰਦਾ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਹੈ ਪਸੰਦ ਆਈ ਹੋਵੇਗੀ। ਤੇ ਇਸ ਸਨਸਕਰੀਨ ਨੂੰ ਫਿਰ ਤੁਸੀਂ ਜਿਹੜਾ ਵਾ ਬਾਹਰ ਨਹੀਂ ਰੱਖਣਾ, ਇਹਨੂੰ ਤੁਸੀਂ ਫ੍ਰਿਜ ਵਿੱਚ ਸਟੋਰ ਕਰਕੇ ਰੱਖਣਾ ਹੈ। ਤੇ ਇਹ ਤੁਹਾਡਾ ਜਿਹੜਾ ਪੰਦਰਾਂ ਤੋਂ ਵੀਹ ਦਿਨ ਆਰਾਮ ਦੇ ਨਾਲ ਲੰਘ ਜਾਵੇਗਾ। ਜਦੋਂ ਇਹ ਖਤਮ ਹੋ ਜਾਏ, ਤੁਸੀਂ ਫੇਰ ਇਹਨੂੰ ਬਣਾ ਸਕਦੇ ਹੋ। ਤੁਹਾਡੀ ਮਰਜ਼ੀ ਹੈ ਕਿ ਤੁਸੀਂ ਥੋੜ੍ਹਾ ਬਣਾਉਣਾ ਹੈ, ਬਹੁਤਾ ਬਣਾਉਣਾ ਹੈ, ਆਪਣੀ ਫੈਮਿਲੀ ਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਤੇ ਇਹਨੂੰ ਸਟੋਰ ਕਰਕੇ ਤੁਸੀਂ ਪੰਦਰਾਂ ਤੋਂ ਵੀਹ ਦਿਨ ਵਾਸਤੇ ਰੱਖ ਸਕਦੇ ਹੋ ਤੇ ਉਸ ਤੋਂ ਬਾਅਦ ਫਿਰ ਤੁਸੀਂ ਨਵਾਂ ਬਣਾ ਸਕਦੇ ਹੋ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ ਤੇ ਤੁਹਾਡੀ ਸਕਿਨ ਨੂੰ ਜਿਹੜਾ ਵਾ ਇਹਦਾ ਬੈਨੀਫਿਟ ਹੀ ਆ ਤੇ ਸਕਿਨ ਨੂੰ ਜਿਹੜਾ ਵਾ ਨਰਿਸ਼ ਕਰ ਦਿੰਦਾ ਹੈ ਤੇ ਸੌਫਟ ਕਰ ਦਿੰਦਾ ਹੈ। ਤੇ ਮਿਲਦੇ ਆ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।